ਅਸੀਂ ਦਹੀਂ ਖਾਣਾ ਪਸੰਦ ਕਰਦੇ ਹਾਂ, ਕਈ ਨਮਕ ਪਾ ਕੇ ਖਾਂਦੇ ਆ, ਕਈ ਚੀਨੀ ਪਾ ਕੇ ਖਾਂਦੇ ਆ। ਦਹੀਂ ਕਿੱਦਾਂ ਲੈਣਾ ਚਾਹੀਦਾ ਆ, ਕਿਹੜੇ ਟਾਈਮ ਲੈਣਾ ਚਾਹੀਦਾ?
ਦਹੀਂ ਖਾਣ ਦਾ ਇੱਕੋ ਤਰੀਕਾ, ਦਹੀਂ ਨੂੰ ਤੱਕੜ ਬਣਾ ਕੇ ਪੀਣਾ, ਪਤਲਾ ਕਰਕੇ ਪੀਣਾ, ਉਹ 'ਚ ਪਾਉਣਾ ਕੁਛ ਨਹੀਂ। ਤੁਹਾਨੂੰ 2 ਕੁ ਦਿਨ ਲੱਗੂਗਾ ਵੀ ਕੀ ਕਹਿ ਤਾ ਗੋਇਲ ਸਾਹਿਬ ਨੇ, ਐਵੇਂ ਫਿੱਕਾ ਜਿਹਾ ਲੱਗਦਾ। ਉਸ ਤੋਂ ਬਾਅਦ ਤੁਹਾਨੂੰ ਉਹਦਾ ਹੀ ਟੇਸਟ ਆਉਣ ਲੱਗ ਜਾਂਦਾ। ਜਦੋਂ ਆਪਦਾ ਟੇਸਟ ਦੇਣ ਲੱਗਦੀ ਹੈ, ਫਿਰ ਉਹ ਤੁਹਾਡੀ ਬਾਡੀ ਨੂੰ ਬੈਨੀਫਿਟ ਦੇਣ ਲੱਗਦੀ। ਸਾਡੇ ਸਿਆਣੇ ਕਹਿੰਦੇ ਆ, ਦੁੱਧ ਜਦੇ ਘਿਓ ਕਦੇ। ਉਸੇ ਤਰ੍ਹਾਂ ਦਹੀਂ ਉਸ ਤੋਂ ਵੀ ਫਾਸਟ ਕੰਮ ਕਰਦਾ, ਕਿਉਂਕਿ ਉਹਦੇ ਵਿੱਚ ਇੰਨੇ ਉਹ ਹੁੰਦੇ ਆ ਜਰਾਸੀਮ, ਉਹ ਸਾਰੇ ਮਰ ਜਾਂਦੇ ਆ। ਉਦੋਂ ਬਾਅਦ ਖਾਣ ਦਾ ਕੋਈ ਫਾਇਦਾ ਨਹੀਂ, ਮਿੱਟੀ ਹੈ। ਕਈ ਲੋਕੀ ਕੀ ਕਰਦੇ ਆ, ਦਹੀਂ ਦੇ ਵਿੱਚ ਕੁਤਰਾ ਕਰਕੇ ਸਲਾਦ ਪਾ ਲੈਂਦੇ ਆ, ਫਿਰ ਉਹ 'ਚ ਨਮਕ ਪਾਉਂਦੇ ਆ, ਕਾਲੀ ਮਿਰਚ ਪਾਉਂਦੇ, ਜੋ ਜੀ ਕਰਦਾ ਪਾਉਂਦੇ। ਪਾਓ, ਸਵਾਦ ਲੈਣ ਲਈ ਜਿਵੇਂ ਮਰਜ਼ੀ ਖਾਓ ਬਈ। ਜਿਵੇਂ ਹੁਣ ਜੱਸ ਨੇ ਮੈਨੂੰ ਪੁੱਛਿਆ ਵੀ ਇਹਦਾ ਫਾਇਦਾ ਕਿਵੇਂ ਆ, ਮੈਂ ਗੱਲ ਫਾਇਦੇ ਦੀ ਕਰੂੰਗਾ। ਤੱਕੜ ਬਣਾ ਕੇ ਪੀਆ ਕਰੋ, ਤੁਹਾਨੂੰ ਪਤਾ ਲੱਗੂ, ਨਾ ਪੇਟ ਵਧੂਗਾ, ਨਾ ਮੋਟਾਪਾ ਵਧੂਗਾ, ਨਾ ਸਰੀਰ 'ਚ ਥਕਾਵਟ ਆਊਗੀ, ਨਾ ਰੋਟੀ ਖਾਣ ਸਾਰ ਨੀਂਦ, ਨਾ ਰੋਟੀ ਖਾਣ ਸਾਰ ਚੱਕਰ। ਅਸੀਂ ਰਿੜਕਦੇ ਹਾਂ, ਮਧਾਣੀ 'ਚ ਪਾ ਕੇ ਉਹਦੀ ਮੱਤ ਮਾਰ ਦਿੰਦੇ ਹਾਂ, ਚੀਨੀ ਪਾਉਂਦੇ ਹਾਂ, ਫਿਰ ਵਿੱਚ ਉਹਦੇ ਸ਼ਰਬਤ ਪਾਉਂਦੇ ਹਾਂ, ਲਾਲ ਰੰਗ ਦਾ, ਹਰੇ ਰੰਗ ਦਾ, ਕੁਛ ਵੀ।
ਜੇਕਰ ਪ੍ਰੋਪਰ ਫਾਇਦੇ ਲੈਣੇ ਆ ਤਾਂ ਕਿਹੜੇ ਕਿਹੜੇ ਵੇਲੇ ਦਹੀਂ ਖਾਣਾ ਚਾਹੀਦਾ?
ਤੁਹਾਡੀ ਬਾਡੀ ਦੇ ਵਿੱਚ ਹੀ ਬ੍ਰਹਮਾਂਡ ਹੈ, ਇਹਦੇ ਵਿੱਚ ਹੀ ਦਿਨ 'ਚ ਹੀ ਰਾਤ। ਸਰੀਰ ਜਦੋਂ ਤੁਹਾਡਾ ਮੰਗਦਾ, ਡਿਮਾਂਡ ਕਰਦਾ ਜਿਸ ਚੀਜ਼ ਦੀ, ਭੁੱਖ ਲੱਗੇ ਤਾਂ ਖਾਣਾ ਖਾਓ, ਨੀਂਦ ਆਏ ਤਾਂ ਸੋ ਜਾਓ, ਠੀਕ ਹੈ ਨਾ? ਇਹ ਸਭ ਤੋਂ ਵਧੀਆ ਮੈਥਡ ਹੈ। ਖਾਣ ਪੀਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਪਰਹੇਜ਼ ਪਰਹੂਜ਼ ਕਰਨ ਦੀ ਲੋੜ ਨਹੀਂ ਹੈ। ਇਹ ਇੱਕ ਚਲੋ ਚਲੀ ਦਾ ਮੇਲਾ ਵੀ ਉਹਨੇ ਕਹਿਤਾ ਐਂ ਕਰਨਾ, ਉਹਨੇ ਕਹਿਤਾ ਉਹ ਨਹੀਂ ਕਰਨਾ। ਮੈਂ ਕਹਿੰਦਾ ਜਿਵੇਂ ਮਰਜ਼ੀ ਖਾਓ, ਪਰ ਤੁਹਾਡੀ ਬਾਡੀ ਦੀ ਜੋ ਡਿਮਾਂਡ ਹੈ ਉਹ ਖਾਓ। ਹੁਣ ਸਰੀਰ ਨੱਕ ਤਾਂ ਨਜ਼ਲੇ ਨਾਲ ਭਰਿਆ ਹੋਇਆ, ਗਲਾ ਬੈਠਿਆ ਪਿਆ, ਤੁਸੀਂ ਦਹੀਂ ਪੀ ਜਾਓ ਤਾਂ ਫਿਰ ਗਲਤ ਹੈ। ਉਹ ਤਾਂ ਫਿਰ ਸਵੇਰੇ ਪੀ ਲਓ ਚਾਹੇ ਰਾਤ ਨੂੰ ਪੀ ਲਓ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਗੱਲ ਕਰਾਂਗੇ ਦਹੀਂ ਬਾਰੇ। ਅਸੀਂ ਦਹੀਂ ਖਾਣਾ ਪਸੰਦ ਕਰਦੇ ਹਾਂ, ਕਈ ਨਮਕ ਪਾ ਕੇ ਖਾਂਦੇ ਆ, ਕਈ ਚੀਨੀ ਪਾ ਕੇ ਖਾਂਦੇ ਆ, ਕਈ ਕਾਲੀ ਮਿਰਚ ਪਾ ਲੈਂਦੇ, ਲਾਲ ਮਿਰਚ ਪਾ ਲੈਂਦੇ, ਪਿਆਜ਼ ਪਾ ਲੈਂਦੇ। ਤਰ੍ਹਾਂ ਤਰ੍ਹਾਂ ਤਰੀਕਿਆਂ ਦੇ ਨਾਲ ਅਸੀਂ ਦਹੀਂ ਬਣਾਉਂਦੇ ਹਾਂ, ਰਾਇਤਾ ਬਣਾਉਂਦੇ ਹਾਂ। ਤਾਂ ਉਹ ਸਾਡੇ ਲਈ ਕਿੰਨਾ ਕੁ ਜ਼ਿਆਦਾ ਫਾਇਦੇਮੰਦ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਦਹੀਂ ਕਿੱਦਾਂ ਲੈਣਾ ਚਾਹੀਦਾ ਆ, ਕਿਹੜੇ ਟਾਈਮ ਲੈਣਾ ਚਾਹੀਦਾ, ਸਾਰੀ ਗੱਲਬਾਤ ਜਾਣਾਂਗੇ। ਸਾਡੇ ਨਾਲ SubhashGoyal ਮੌਜੂਦ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਰ, ਬਹੁਤ ਬਹੁਤ ਸਵਾਗਤ।
ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਦਹੀਂ ਜਿਹੜਾ ਇੱਕ ਆਪਣੇ ਦੁੱਧ ਤੋਂ ਵੀ ਜ਼ਿਆਦਾ ਉਹਦਾ ਇਫੈਕਟ ਆ। ਜਿਵੇਂ ਸਾਡੇ ਸਿਆਣੇ ਕਹਿੰਦੇ ਆ, ਦੁੱਧ ਜਦੇ ਘਿਓ ਕਦੇ, ਉਸੇ ਤਰ੍ਹਾਂ ਦਹੀਂ ਉਸ ਤੋਂ ਵੀ ਫਾਸਟ ਕੰਮ ਕਰਦਾ, ਮਤਲਬ ਦੁੱਧ ਨਾਲੋਂ ਵੀ ਜ਼ਿਆਦਾ। ਮਤਲਬ ਕਿ ਨਾ ਦਹੀਂ ਨੂੰ ਤੁਸੀਂ ਲੈਣਾ ਕਿਵੇਂ ਆ, ਉਹਦਾ ਇੱਕ ਤਰੀਕਾ। ਦਹੀਂ ਨੂੰ ਲੈਣ ਵਾਸਤੇ ਤੁਹਾਨੂੰ ਅਧਰਿੜਕ ਜਿਹੜਾ ਹੈਗਾ ਉਹ ਲੈਣਾ ਪਏਗਾ। ਅਧਰਿੜਕ ਦਾ ਮਤਲਬ ਕਈ ਲੋਕ ਉਹਨੂੰ ਤੱਕੜ ਬੋਲਦੇ ਆ। ਮਤਲਬ ਦਹੀਂ ਲੈ ਲਓ ਅੱਧਾ ਗਲਾਸ, ਉਹਦੇ ਵਿੱਚ ਅੱਧਾ ਗਲਾਸ ਪਾਣੀ ਪਾ ਲਓ, ਚਮਚੇ ਨਾਲ ਜਿੰਨਾ ਕੁ ਹਿਲਾ ਸਕਦੇ ਹੋ ਉਨਾ ਹੀ ਹਿਲਾਓ। ਉਹਨੂੰ ਮਧਾਣੀ 'ਚ ਨਹੀਂ ਰੜਕਣਾ, ਕਿਉਂਕਿ ਉਹਦੇ ਵਿੱਚ ਇੰਨੇ ਉਹ ਹੁੰਦੇ ਆ ਜਰਾਸੀਮ, ਜਿਹਨੂੰ ਅਸੀਂ ਕਹਿ ਲਈਏ, ਜਿਹੜੇ ਐਨਰਜੀ ਦੇ ਪ੍ਰਤੀਕ ਹੁੰਦੇ ਆ, ਉਹ ਸਾਰੇ ਮਰ ਜਾਂਦੇ ਆ। ਉਦੋਂ ਬਾਅਦ ਖਾਣ ਦਾ ਕੋਈ ਫਾਇਦਾ ਨਹੀਂ, ਮਿੱਟੀ ਹੈ। ਅਤੇ ਦਹੀਂ ਦੇ ਵਿੱਚ ਜਦੋਂ ਵੀ ਪੀਣਾ ਤਾਂ ਤੁਸੀਂ ਜਿਵੇਂ ਰੋਟੀ ਖਾ ਕੇ ਹਟੇ, ਦਹੀਂ ਪੀਆ ਕਰੋ, ਤੱਕੜ ਬਣਾ ਕੇ ਪੀਆ ਕਰੋ, ਤੁਹਾਨੂੰ ਪਤਾ ਲੱਗੂ ਨਾ ਪੇਟ ਵਧੂਗਾ, ਨਾ ਮੋਟਾਪਾ ਵਧੂਗਾ, ਨਾ ਸਰੀਰ 'ਚ ਥਕਾਵਟ ਆਊਗੀ, ਨਾ ਰੋਟੀ ਖਾਣ ਸਾਰ ਨੀਂਦ, ਨਾ ਰੋਟੀ ਖਾਣ ਸਾਰ ਚੱਕਰ, ਪਤਾ ਵੀ ਨਹੀਂ ਲੱਗਣਾ। ਦਹੀਂ ਖਾਣ ਦਾ ਇੱਕੋ ਤਰੀਕਾ, ਦਹੀਂ ਨੂੰ ਤੱਕੜ ਬਣਾ ਕੇ ਪੀਣਾ, ਪਤਲਾ ਕਰਕੇ ਪੀਣਾ, ਉਹ 'ਚ ਪਾਉਣਾ ਕੁਛ ਨਹੀਂ। ਆਹ ਗਲਤੀ ਆਪਾਂ ਬਹੁਤ ਵੱਡੀ ਕਰਦੇ ਹਾਂ, ਉਹ 'ਚ ਪਾਉਣਾ ਹੀ ਕੁਛ ਨਹੀਂ, ਨਾ ਨਮਕ, ਨਾ ਚੀਨੀ, ਨਾ ਸ਼ੱਕਰ, ਨਾ ਖੰਡ, ਨਾ ਬਰਫ਼, ਕੁਛ ਨਹੀਂ ਪਾਉਣਾ। ਉਹਨੂੰ ਸਿੰਪਲ ਪੀਓ, ਤੁਹਾਨੂੰ 2 ਕੁ ਦਿਨ ਲੱਗੂਗਾ ਵੀ ਕੀ ਕਹਿ ਤਾ ਗੋਇਲ ਸਾਹਿਬ ਨੇ, ਐਵੇਂ ਫਿੱਕਾ ਜਿਹਾ ਲੱਗਦਾ। ਉਹ ਤੋਂ ਬਾਅਦ ਤੁਹਾਨੂੰ ਉਹਦਾ ਹੀ ਟੇਸਟ ਆਉਣ ਲੱਗ ਜਾਂਦਾ। ਉਹ ਚੀਜ਼ ਦਾ ਆਪਦਾ ਟੇਸਟ ਲਓ। ਜਦੋਂ ਆਪਦਾ ਟੇਸਟ ਦੇਣ ਲੱਗਦੀ ਹੈ, ਫਿਰ ਉਹ ਤੁਹਾਡੀ ਬਾਡੀ ਨੂੰ ਬੈਨੀਫਿਟ ਦੇਣ ਲੱਗਦੀ। ਅਸੀਂ ਰਿੜਕਦੇ ਹਾਂ, ਮਧਾਣੀ 'ਚ ਪਾ ਕੇ ਉਹਦੀ ਮੱਤ ਮਾਰ ਦਿੰਦੇ ਹਾਂ, ਚੀਨੀ ਪਾਉਂਦੇ ਹਾਂ, ਫਿਰ ਵਿੱਚ ਉਹਦੇ ਸ਼ਰਬਤ ਪਾਉਂਦੇ ਹਾਂ, ਲਾਲ ਰੰਗ ਦਾ, ਹਰੇ ਰੰਗ ਦਾ, ਕੁਛ ਵੀ। ਉਹਦਾ ਜਿਹੜਾ ਨੁਕਸਾਨ ਹੈ ਨਾ, ਇਹ ਤੁਸੀਂ ਅਗਰ ਦੇਖਣਾ, ਸੱਚਮੁੱਚ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਕੰਮ ਕਰਿਓ, ਤੁਹਾਡੇ ਨੇੜੇ ਤੇੜੇ ਲੈਬ ਹੋਊਗੀ, ਤੁਹਾਡਾ ਮਿੱਤਰ ਹੋਊਗਾ ਕੋਈ ਲੈਬੋਰਟਰੀ ਵਾਲਾ, ਉਹਨੂੰ ਜਾ ਕੇ ਕਹੋ, ਕਹਿ ਲੈ ਵੀ ਦਹੀਂ ਦਾ ਇੱਕ ਚਮਚਾ ਡੋਲ੍ਹ ਕੇ ਮੈਨੂੰ ਉਹਦੇ ਵਿੱਚ ਦਿਖਾ ਕੀ ਆ। ਜਦੋਂ ਤੁਸੀਂ ਉਹ 'ਚ ਦੇਖੋਗੇ ਕੁਰਬਲ ਕੁਰਬਲ ਕਰਦੇ ਆ ਜਰਾਸੀਮ, ਐਨਰਜੀ ਪੂਰੀ ਉਸ ਦਹੀਂ ਦੇ ਵਿੱਚ। ਅੱਛਾ, ਫਿਰ ਉਹ 'ਚ ਇੱਕ ਨਮਕ ਦੀ ਚੁਟਕੀ ਪਾ ਦਿਓ, ਸਭ ਮਰ ਜਾਣਗੇ ਉੱਥੇ। ਤੁਹਾਨੂੰ ਦੂਰਬੀਨ 'ਚ ਦਿਖ ਜਾਣਾ ਵੀ ਇਹ ਹੁਣ ਦਹੀਂ ਮਰ ਗਿਆ, ਦਹੀਂ 'ਚ ਹੁਣ ਕੁਛ ਨਹੀਂ ਹੈਗਾ। ਪਰ ਉਹ ਤਾਂ ਤੁਸੀਂ ਖਾਓਗੇ, ਸਵਾਦ ਬੜਾ ਆਊਗਾ, ਪਰ ਅਸੀਂ ਉਹ ਸਵਾਦ ਨਹੀਂ ਲੈਣਾ। ਕਈ ਲੋਕੀ ਕੀ ਕਰਦੇ ਆ, ਦਹੀਂ ਦੇ ਵਿੱਚ ਕੁਤਰਾ ਕਰਕੇ ਸਲਾਦ ਪਾ ਲੈਂਦੇ ਆ, ਫਿਰ ਉਹ 'ਚ ਨਮਕ ਪਾਉਂਦੇ ਆ, ਕਾਲੀ ਮਿਰਚ ਪਾਉਂਦੇ, ਜੋ ਜੀ ਕਰਦਾ ਪਾਉਂਦੇ। ਪਾਓ, ਸਵਾਦ ਲੈਣ ਲਈ ਜਿਵੇਂ ਮਰਜ਼ੀ ਖਾਓ ਬਈ। ਜਿਵੇਂ ਹੁਣ ਜੱਸ ਨੇ ਮੈਨੂੰ ਪੁੱਛਿਆ ਵੀ ਇਹਦਾ ਫਾਇਦਾ ਕਿਵੇਂ ਆ, ਮੈਂ ਗੱਲ ਫਾਇਦੇ ਦੀ ਕਰੂੰਗਾ ਕਿ ਫਾਇਦਾ ਦਹੀਂ ਦਾ ਸਿਰਫ ਇਹੀ ਆ ਕਿ ਉਹਨੂੰ ਤੁਸੀਂ ਜਦੋਂ ਵੀ ਪੀਣਾ, ਉਹਨੂੰ ਪਤਲਾ ਕਰਕੇ ਪਾਣੀ ਨਾਲ ਘੋਲ ਕੇ ਪੀਣਾ, ਉਹ 'ਚ ਕੋਈ ਨਮਕ, ਚੀਨੀ ਜਾਂ ਕੁਛ ਨਹੀਂ ਪਾਉਣਾ।
ਸਰ, ਇੱਕ ਸਮੇਂ ਦੀ ਗੱਲ ਕੀਤੀ ਆਪਾਂ, ਕਈ ਲੋਕ ਕਹਿੰਦੇ ਕਿ ਰਾਤ ਨੂੰ ਦਹੀਂ ਨਹੀਂ ਖਾਣਾ ਚਾਹੀਦਾ, ਤੇ ਕਿਹੜਾ ਟਾਈਮ ਹੈ ਜਦੋਂ ਦਹੀਂ ਲੈਣਾ ਉਹਦਾ, ਜੇਕਰ ਪ੍ਰੋਪਰ ਫਾਇਦੇ ਲੈਣੇ ਆ ਤਾਂ ਕਿਹੜੇ ਕਿਹੜੇ ਵੇਲੇ ਦਹੀਂ ਖਾਣਾ ਚਾਹੀਦਾ?
ਦੇਖੋ, ਕਹਿਣ ਵਾਲਿਆਂ ਨੇ ਤਾਂ ਇਹ ਵੀ ਕਿਹਾ ਵੀ ਖਾਣਾ ਜਿਹੜਾ ਉਹਦਾ ਇੱਕ ਟਾਈਮ ਫਿਕਸ ਕਰੋ, ਫਿਕਸ ਟਾਈਮ 'ਤੇ ਖਾਣਾ ਚਾਹੀਦਾ, ਸੌਣ ਦਾ ਟਾਈਮ ਫਿਕਸ ਕਰੋ, ਉੱਠਣ ਦਾ ਟਾਈਮ ਫਿਕਸ ਕਰੋ।
ਪਰ ਅਗਰ ਤੁਸੀਂ ਕਿਸੇ ਬਹੁਤ ਵੱਡੇ ਵਿਦਵਾਨ ਦੀ ਕਦੇ ਲੇਖਣੀ ਪੜ੍ਹੋ, ਉਹਨੂੰ ਕਿਸੇ ਨੇ ਪੁੱਛਿਆ ਵੀ ਤੁਹਾਡੀ ਉਮਰ ਇੰਨੀ ਹੋ ਗਈ ਜੀ, ਤੁਸੀਂ ਹਲੇ ਵੀ ਸਾਰਾ ਕੰਮ ਆਪ ਕਰਦੇ ਹੋ, ਜੰਗਲ 'ਚ ਰਹਿੰਦੇ ਹੋ, ਤੁਹਾਨੂੰ ਜਾਨਵਰਾਂ ਦਾ ਵੀ ਡਰ ਨਹੀਂ, ਤੁਸੀਂ ਇੰਨੀ ਮਤਲਬ ਸਟਰੋਂਗ ਬਾਡੀ, 100 ਸਾਲ ਤੋਂ ਉੱਪਰ ਤੁਹਾਡੀ ਉਮਰ ਆ, ਇਹਦਾ ਰਾਜ ਕੀ ਆ? ਉਹ ਕਹਿੰਦਾ ਵੀ ਜਦੋਂ ਭੁੱਖ ਲੱਗੇ ਤਾਂ ਖਾਓ, ਜਦੋਂ ਨੀਂਦ ਆਵੇ ਤਾਂ ਸੌਂ ਜਾਓ, ਬਸ ਐਡਾ ਕੁ ਮੰਤਰ ਹੈ। ਤਾਂ ਹੁਣ ਤੁਸੀਂ ਮੈਨੂੰ ਕਹਿੰਦੇ ਹੋ ਦਹੀਂ ਕਦ ਖਾਣਾ, ਦੁੱਧ ਕਦੋਂ ਪੀਣਾ। ਦੇਖੋ, ਇਹ ਗੱਲ 'ਤੇ ਇੱਕ ਤੁਸੀਂ ਰੱਸੀ ਬੰਨ੍ਹ ਲਓ ਕਿ ਉਹਦੇ 'ਚ ਪਾ ਕੇ ਕੁਛ ਨਹੀਂ ਪੀਣਾ, ਜੋ ਮਰਜ਼ੀ ਜਿੱਦਾਂ ਮਰਜ਼ੀ ਲਓ ਉਹਨੂੰ, ਪਰ ਉਹਨੂੰ ਪੀਣਾ ਆਪਾਂ ਨੇ ਪਤਲਾ ਕਰਕੇ। ਟਾਈਮ ਦੀ ਕੋਈ ਬੰਦਿਸ਼ ਨਹੀਂ ਹੈ। ਤੁਹਾਡੀ ਬਾਡੀ ਜਦੋਂ ਮੰਗਦੀ ਹੈ ਵੀ ਹਾਂ ਉਹਨੇ ਪੀਣਾ, ਤਾਂ ਤੁਸੀਂ ਪੀ ਲਓ। ਤੁਹਾਡੀ ਬਾਡੀ ਦੇ ਵਿੱਚ ਹੀ ਬ੍ਰਹਮੰਡ ਹੈ, ਇਹਦੇ ਵਿੱਚ ਹੀ ਦਿਨ ਇਹ 'ਚ ਹੀ ਰਾਤ ਹੈ। ਹੁਣ ਆਪਾਂ ਇੰਡੀਅਨ ਆ, ਇੱਥੋਂ ਚਲੇ ਗਏ ਆਪਾਂ ਕੈਨੇਡਾ, ਹੁਣ ਇੱਥੇ ਤਾਂ ਆਪਣਾ ਸਾਰਾ ਕੁਝ ਫਿਕਸ ਸੀ ਪਿਛਲੇ 30 ਸਾਲਾਂ ਤੋਂ, ਉੱਥੇ ਜਾ ਕੇ ਸਾਰਾ ਹੀ ਬਦਲ ਗਿਆ। ਸੌਣਾ ਵੀ ਉਸ ਟਾਈਮ ਪੁੱਠੇ ਟਾਈਮ ਹੋ ਗਿਆ ਅਤੇ ਜਾਗਣਾ ਵੀ ਪੁੱਠੇ ਟਾਈਮ ਹੋ ਗਿਆ, ਖਾਣਾ ਵੀ ਬਰਗਰ ਦੇ ਨਾਲ ਕੋਲਡ ਡਰਿੰਕ ਹੋ ਗਿਆ। ਅਸੀਂ ਇੱਥੇ ਮੱਕੀ ਦੀ ਰੋਟੀ ਨਾਲ ਲੱਸੀ ਪੀਂਦੇ ਸੀ, ਤਾਂ ਉੱਥੇ ਫਿਰ ਕੀ ਸਮਝਾਓਗੇ ਤੁਸੀਂ ਕਿਸੇ ਨੂੰ? ਸਰੀਰ ਜਦੋਂ ਤੁਹਾਡਾ ਮੰਗਦਾ, ਡਿਮਾਂਡ ਕਰਦਾ ਜਿਸ ਚੀਜ਼ ਦੀ, ਭੁੱਖ ਲੱਗੇ ਤਾਂ ਖਾਣਾ ਖਾਓ, ਨੀਂਦ ਆਏ ਤਾਂ ਸੋ ਜਾਓ, ਠੀਕ ਹੈ ਨਾ? ਇਹ ਸਭ ਤੋਂ ਵਧੀਆ ਮੈਥਡ ਹੈ। ਖਾਣ ਪੀਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਪਰਹੇਜ਼ ਪਰਹੂਜ਼ ਕਰਨ ਦੀ ਲੋੜ ਨਹੀਂ ਹੈ। ਢੰਗ ਨਾਲ ਖਾਓ ਬਸ, ਜਿੰਨੀ ਲੋੜ ਹੈ ਉਨਾ ਖਾਓ। ਲੋੜ ਤੋਂ ਵੱਧ ਖਾਵਾਂਗੇ ਤਾਂ ਸਾਡੇ ਲਈ ਅੰਮ੍ਰਿਤ ਵੀ ਜ਼ਹਿਰ ਬਣ ਜਾਂਦਾ। ਲੋੜ ਦੇ ਮੁਤਾਬਕ ਖਾਵਾਂਗੇ ਤਾਂ ਲੋਕੀ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਲੈਂਦੇ ਨੇ। ਐਸੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਆਪਣੇ ਬੈਨੀਫਿਟ 'ਚ ਨਾ ਹੋਵੇ। ਸਾਡਾ ਸਰੀਰ ਉਸ ਪਰਮਾਤਮਾ ਨੇ ਇੱਦਾਂ ਦਾ ਬਣਾਇਆ ਵੀ ਇਹਨੂੰ ਜਿੱਧਰ ਮਰਜ਼ੀ ਲਾ ਲਓ। ਹੁਣ ਕੋਈ ਬੰਦਾ ਸੱਪ ਨੂੰ ਦੇਖ ਕੇ ਕੰਬੀ ਜਾਂਦਾ, ਕੋਈ ਬੰਦਾ ਸੱਪ ਤੋਂ ਡੰਗ ਮਰਵਾ ਕੇ ਹੀ ਸੌਂਦਾ, ਉਹਨੂੰ ਨੀਂਦ ਨਹੀਂ ਆਉਂਦੀ। ਉਹ ਵੀ ਬਾਡੀ ਆ, ਉਹ ਵੀ ਬਾਡੀ ਆ, ਉਹ ਵੀ ਪੰਜ ਧਾਤੂ ਦੀ ਬਣੀ ਆ, ਉਹ ਵੀ ਪੰਜ ਦੀ ਬਣੀ ਆ। ਇਸੇ ਕਰਕੇ ਇਹ ਚੀਜ਼ ਜਿਹੜੀ ਹੈ, ਤੁਸੀਂ ਬਾਡੀ ਨੂੰ ਜਿੱਦਾਂ ਦਾ ਬਣਾਓਗੇ। ਜਿਹੜੀ ਦਹੀਂ ਦੇ ਖਾਣ ਦੀ ਗੱਲ ਤੁਸੀਂ ਮੈਨੂੰ ਪੁੱਛੀ ਹੈ ਨਾ ਜਸ, ਇਹ ਇੱਕ ਚਲੋ ਚਲੀ ਦਾ ਮੇਲਾ ਵੀ ਉਹਨੇ ਕਹਿ ਤਾ ਐਂ ਕਰਨਾ, ਉਹਨੇ ਕਹਿ ਤਾ ਉਹ ਨਹੀਂ ਕਰਨਾ। ਮੈਂ ਕਹਿੰਦਾ ਜਿਵੇਂ ਮਰਜ਼ੀ ਖਾਓ, ਪਰ ਤੁਹਾਡੀ ਬਾਡੀ ਦੀ ਜੋ ਡਿਮਾਂਡ ਹੈ ਉਹ ਖਾਓ। ਹੁਣ ਸਰੀਰ ਨੱਕ ਤਾਂ ਨਜ਼ਲੇ ਨਾਲ ਭਰਿਆ ਹੋਇਆ, ਗਲਾ ਬੈਠਿਆ ਪਿਆ, ਤੁਸੀਂ ਦਹੀਂ ਪੀ ਜਾਓ ਤਾਂ ਫਿਰ ਗਲਤ ਆ। ਤਾਂ ਫਿਰ ਸਵੇਰੇ ਪੀ ਲਓ ਚਾਹੇ ਰਾਤ ਨੂੰ ਪੀ ਲਓ। ਸਰੀਰ ਤੰਦਰੁਸਤ ਚਾਹੀਦਾ, ਖੁਰਾਕ ਖਾਣ ਵਾਲਾ ਚਾਹੀਦਾ, ਖੁਰਾਕ ਪਚਣ ਵਾਲਾ ਚਾਹੀਦਾ। ਉਹ ਤੁਸੀਂ ਜਦੋਂ ਜੀ ਕਰਦਾ ਉਹ ਖਾਓ, ਪਰ ਇੱਕ ਚੀਜ਼ ਜ਼ਰੂਰ ਰੋਜ਼ ਖਾਓ, ਰੋਜ਼ ਸਹੁੰ ਖਾਓ ਵੀ ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕਰਨਾ, ਕਦੇ ਕਿਸੇ ਨੂੰ ਆਪਦਾ ਬੁਰਾ ਨਹੀਂ ਕਰਨ ਦੇਣਾ ਔਰ ਕਿਸੇ ਬਾਰੇ ਬੁਰਾ ਸੋਚਣਾ ਨਹੀਂ। ਸਰੀਰ ਆਪਣੇ ਆਪ ਤੰਦਰੁਸਤ ਰਹੂਗਾ।
ਸਰ, ਇੱਕ ਸਵਾਲ ਹੋਰ, ਕੁਝ ਲੋਕ ਦਹੀਂ ਖਾਣਾ ਨਹੀਂ ਪਸੰਦ ਕਰਦੇ, ਲੱਸੀ ਲੈਂਦੇ ਉਹਦੀ ਜਗ੍ਹਾ 'ਤੇ, ਤੇ ਲੱਸੀ ਵੀ ਜਿਹੜੀ ਆ ਉਹ ਪਲੇਨ ਹੀ ਲੈਣੀ ਚਾਹੀਦੀ ਬਿਨਾਂ ਨਮਕ ਤੇ ਬਿਨਾਂ ਮਿੱਠੇ ਤੋਂ?
ਹਾਂ, ਉਹ ਪਲੇਨ ਲੈਣੀ ਚਾਹੀਦੀ ਆ। ਜੇ ਉਹਨਾਂ ਦਾ ਮਨ ਹੈ ਕਿ ਸਾਨੂੰ ਲੱਸੀ ਦੇ ਵਿੱਚ ਕੁਛ ਪਾਉਣਾ ਤਾਂ ਉਹਦੇ ਵਿੱਚ ਹਨੀ ਪਾ ਸਕਦੇ ਆ, ਹਨੀ ਪਾਉਣ ਦੇ ਨਾਲ ਕੀ ਆ ਕਿ ਉਹਦੀ ਐਨਰਜੀ ਡਬਲ ਹੋ ਜਾਂਦੀ ਆ। ਹਨੀ ਜਿਹੜਾ ਹੈਗਾ ਉਹ ਪੋਸ਼ਕ ਤੱਤ ਹੈ, ਉਹਦੇ ਨਾਲ ਤੁਸੀਂ ਦਹੀਂ ਦੇ ਵਿੱਚ ਪਾ ਕੇ ਲਓਗੇ, ਫਾਇਦਾ ਕਰੂਗਾ। ਪਰ ਐਂ ਵੀ ਨਹੀਂ ਹੋਣਾ ਵੀ ਅੱਧਾ ਦਹੀਂ ਪਾ ਲਓ, ਅੱਧਾ ਹਨੀ ਪਾ ਲਓ, ਵੀ ਮਿੱਠਾ ਹੋ ਜਾਏ ਚੰਗੀ ਤਰ੍ਹਾਂ ਨਾ, ਬਸ ਮਾੜਾ ਜਿਹਾ ਉਹ 'ਚ ਸਮੈਲ ਟਾਈਪ ਟੇਸਟ ਆਉਣਾ ਚਾਹੀਦਾ, ਉਹ ਲੈ ਸਕਦੇ ਆ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ।
ਤੁਹਾਡਾ ਵੀ ਜਸ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਲੋਕੀ ਆਪਣਾ ਪ੍ਰੋਗਰਾਮ ਦੇਖ ਰਹੇ ਆ ਔਰ ਜਿਨ੍ਹਾਂ ਨੇ ਪੂਰਾ ਦੇਖਿਆ, ਉਹਨਾਂ ਨੂੰ ਮੈਂ ਇੱਕ ਗੱਲ ਹੋਰ ਕਹੂੰਗਾ ਵੀ ਜਾਂਦੇ ਜਾਂਦੇ ਇੰਨਾ ਕੰਮ ਵੀ ਕਰ ਦਿਓ, ਇਹਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨੂੰ ਭੇਜਿਓ। ਜੇ ਤੁਹਾਨੂੰ ਚੰਗੀ ਲੱਗੀ ਗੱਲ ਤਾਂ ਇਹਦਾ ਜਿਹੜਾ ਬੈਲ ਆਈਕਨ ਦਾ ਬਟਨ ਹੈ ਉਹ 'ਤੇ ਜ਼ਰੂਰ ਹੱਥ ਲਾ ਦਿਆ ਕਰੋ, ਤਾਂ ਕਿ ਆਪਣੀ ਜਿਹੜੀ ਨੋਟੀਫਿਕੇਸ਼ਨ ਆ ਉਹ ਰੋਜ਼ ਤੁਹਾਨੂੰ ਮਿਲਦੀ ਰਹੇ।
ਸੋ ਜੀ, ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਤੁਹਾਡਾ ਜਿਹੜਾ ਖਾਣ ਪਾਣ ਹੈ ਉਹ ਸਹੀ ਕੀਤਾ ਜਾਵੇ, ਕਿ ਜੋ ਤੁਸੀਂ ਖਾ ਰਹੇ ਹੋ, ਜੋ ਤੁਸੀਂ ਬੋਡੀ ਨੂੰ ਦੇ ਰਹੇ ਹੋ, ਉਹ ਸਹੀ ਤਰੀਕੇ ਦੇ ਨਾਲ ਦਿੱਤਾ ਜਾਵੇ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.